ਫਕੀਰ bulleh shah ਨੂੰ ਜਦੋਂ ਕਿਸੇ ਨੇ ਪੁੱਛਿਆ, ਇੰਨੀ ਗਰੀਬੀ 'ਚ ਵੀ ਖੁਦਾ ਦਾ ਸ਼ੁਕਰ ਕਿਵੇਂ ਕਰਦੇ ਹੋ? ਤਾਂ bulleh shah ਜੀ ਨੇ ਕਿਹਾ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਵੇਖੇ, ਤੇ ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ, ਤੇ ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਵੇਖੇ, ਹਾਏ ਮੈਂ ਤਾਂ ਪੱਥਰ ਗਲਦੇ ਵੇਖੇ। ਤੇ ਉੱਠ ਮੁਸਾਫਰ ਸੁੱਤਿਆ, ਤੇਰੇ ਸਿਰ ਤੇ ਕੁੱਕੇ ਕਾਲ, ਤੂੰ ਆਪੇ ਫਾਹੀ ਫਸਿਆ, ਜਿਉਂ ਮੱਕੜੀ ਬੁਣਿਆ ਜਾਲ। ਜਵਾਨੀ ਬੁਢੇਪਾ ਖਾ ਗਿਆ, ਦੇਖ ਚਿੱਟੇ ਹੋ ਗਏ ਵਾਲ, ਤੇਰੇ ਨਾਲ ਕਿਸੇ ਨਾ ਚੱਲਣਾ, ਜ਼ਰਾ ਕਰ ਲੈ ਤੂੰ ਖਿਆਲ। ਤੇ ਇੱਕ ਟਕਾ ਕੰਮ ਨਾ ਆਵਣਾ, ਇਕੱਠਾ ਕੀਤਾ ਜੋ ਮਾਲ, ਚੇਤਾ ਕਰ ਉਸ ਰੱਬ ਦਾ, ਜਿਸ ਨੇ ਬਣਾ ਤੇਰੇ ਨਾਲ, ਹੈ ਜਿਸ ਨੇ ਬਣਾ ਤੇਰੇ ਨਾਲ। bulleh shah ਜੱਗ ਹੈ ਨਿਸ਼ਾਨਾ ਇਸ਼ਕ ਦਾ, ਹਰ ਘਰ ਫਸਾਨਾ ਇਸ਼ਕ ਦਾ, ਮੰਜ਼ਲ ਹੈ ਗਹਿਰੀ ਇਸ਼ਕ ਦੀ, ਵੱਖਰੀ ਕਚਹਿਰੀ ਇਸ਼ਕ ਦੀ। ਉਹਨਾਂ ਗਲੀਆਂ ਵਿੱਚ ਹਲੀਮਾ ਤੇ ਮੈਂ ਲੱਭਦਾ ਕੋਈ ਘਰ ਬਾਰ, ਗੱਲ ਮੁੱਕਣੀ ਟੁਕਣੀ ਕਬਰਾਂ ਤੇ, ਜੋ ਰੂਹਾਂ ਦਾ ਦਰਬਾਰ। ਸੁਣਿਆ ਸੀ ਕਿੱਸਾ ਕਿਸੇ ਸੂਫੀ ਦੇ ਕਲਾਮ ਦਾ, ਦਿਲ ਲਾ ਕੇ ਸੋਚੀਏ ਨਾ ਫਿਰ ਅੰਜਾਮ ਦਾ। ਇੱਕ ਨੂੰ ਹੀ ਸਜਦਾ ਤੇ ਇੱਕ ਦੀ ਨਮਾਜ਼ ਹੋਵੇ, ਇੱਕ ਨਾਲ ਪ੍ਰੀਤ ਪਾਈਏ ਅਖੀਰ ਜਾਂ ਆਗਾਜ਼ ਹੋਵੇ। ਹਰ ਇੱਕ ਦੇ ਪਿੱਛੇ ਨਹੀਂਓ ਦਿਲ ਤੜਫਾਈਦਾ, ਜਿਸ ਨਾਲ ਲਾ ਲਈਏ ਯਾਰੀ ਉਸੇ ਦਾ ਹੋ ਜਾਈਦਾ, ਉਸੇ ਦਾ ਹੋ ਜਾਈਦਾ। bulleh shah ਦਿਨ ਰਹਿ ਗਏ ਥੋੜੇ, ਜ਼ਿੰਦਗੀ ਮੁੱਕਦੀ ਜਾਵੇ, ਮੁਰਸ਼ਦ ਬਾਝੋਂ ਰੱਬ ਨਹੀਂ ਮਿਲਣਾ, ਉਹ ਦੱਸ ਕਿਹੜਾ ਸਮਝਾਵੇ। ਤੇ ਬੰਦਾ ਹੋ ਕੇ ਬੰਦੇ ਨੂੰ ਮਾਰ ਰਿਹਾ, ਕਹੇ ਪੱਥਰਾਂ ਨੂੰ ਭਗਵਾਨ। bulleh shah ਸਭ ਨੂੰ ਪਿਆਰ ਕਰੋ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਇੱਕ ਐਬ ਇਹ ਦੁਨੀਆ ਵੇਖੇ, ਲੱਖ ਲੱਖ ਲਾਹਨਤਾਂ ਪਾਵੇ, ਲੱਖਾਂ ਐਬ ਮੇਰਾ ਮੌਲਾ ਦੇਖੇ, ਫਿਰ ਵੀ ਗਲ ਨਾ ਲਾਵੇ।
ਰੱਬ ਵਸਦਾ ਵਿੱਚ ਇਨਸਾਨਾਂ ਦੇ, ਸਭ ਕਹਿੰਦੇ ਵੇਦ ਪੁਰਾਣ, ਪਰ ਇਹ ਗੱਲ ਬੰਦਾ ਨਾ ਸਮਝੇ, ਬਣ ਬੈਠਾ ਹੈ ਅਣਜਾਣ। ਇਬਾਦਤ ਦਾ ਕੀ ਸਮਾਂ, ਸੁਬਹ ਸ਼ਾਮ ਜਾਂ ਕਵੇਲਾ, ਜਦੋਂ ਹੀ ਉਸ ਦੀ ਯਾਦ ਦਾ ਹੰਝੂ ਆਇਆ, ਉਹੀ ਅੰਮ੍ਰਿਤ ਵੇਲਾ। ਤੇ ਝੂਠੇ ਹਾਸੇ ਹੱਸਦੇ ਲੋਕੀ, ਭੇਤ ਨਾ ਦਿਲ ਦਾ ਦੱਸਦੇ ਲੋਕੀ। ਚੰਗੇ ਵਕਤ ਦੇ ਸੰਗੀ ਸਾਥੀ, ਬੁਰੇ ਵਕਤ ਤੋਂ ਨੱਸਦੇ ਲੋਕੀ। ਸ਼ਿੱਦਤ ਜਦ ਉਸ ਖੁਦਾ ਨੂੰ ਪਾਉਣ ਦੀ, ਜਿੰਦਾ ਦਿਲੀ ਤੇ ਇਸ਼ਕ ਨਿਭਾਉਣ ਦੀ ਹੋਵੇ, ਹੁਕਮ ਉਹਦੇ ਵਿੱਚ ਬਤੀਤ ਹੋਵੇ, ਜ਼ਿੰਦਗੀ ਫਿਰ ਭਾਵੇਂ ਸੂਲੀ ਚੜ੍ਹ ਜਾਣ ਦੀ ਹੋਵੇ। ਸੁਣ ਕੇ ਜ਼ਮਾਨੇ ਦੀਆਂ ਗੱਲਾਂ, ਆਪਣੀ ਅਦਾ ਨਾ ਬਦਲ, ਯਕੀਨ ਰੱਖ ਉਸ ਇੱਕ ਤੇ, ਵਾਰ-ਵਾਰ ਆਪਣਾ ਖੁਦਾ ਨਾ ਬਦਲ। ਬੁੱਲ੍ਹਿਆ ਆਸ਼ਿਕ ਹੋਇਓ ਰੱਬ ਦਾ, ਮੁਲਾਮਤ ਹੋਈ ਲਾਖ, ਲੋਕ ਕਾਫਰ ਕਾਫਰ ਆਖਦੇ, ਤੂੰ ਆਹੋ ਆਹੋ ਆਖ। ਜਿਸ ਯਾਰ ਦੇ ਯਾਰ ਹਜ਼ਾਰ ਹੋਵਨ, ਉਸ ਯਾਰ ਨੂੰ ਯਾਰ ਨਾ ਸਮਝੀ। ਜਿਹੜਾ ਹੱਦ ਤੋਂ ਵੱਧ ਕੇ ਪਿਆਰ ਕਰੇ, ਉਸ ਪਿਆਰ ਨੂੰ ਪਿਆਰ ਨਾ ਸਮਝੀ। ਤੇ ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀ। ਉਹ ਬੁੱਲ੍ਹਿਆ ਯਾਰ ਭਾਵੇਂ ਕਿੰਨਾ ਵੀ ਗਰੀਬ ਹੋਵੇ, ਪਰ ਉਸ ਦੀ ਸੰਗਤ ਨੂੰ ਕਦੇ ਬੇਕਾਰ ਨਾ ਸਮਝੀ। ਹਾਏ ਉਸ ਦੀ ਸੰਗਤ ਨੂੰ ਕਦੇ ਬੇਕਾਰ ਨਾ ਸਮਝੀ। ਇੱਕ ਫਕੀਰ ਨੇ ਮੌਤ ਨੂੰ ਫਰਿਆਦ ਕੀਤੀ ਕਿ ਤੂੰ ਉਦੋਂ ਆਵੀਂ ਜਦੋਂ ਮੈਂ ਖੁਦਾ ਦੀ ਯਾਦ ਵਿੱਚ ਹੋਵਾਂ, ਤੈਨੂੰ ਆਉਣ 'ਚ ਮਜ਼ਾ ਹੋਵੇ, ਤੈਨੂੰ ਆਉਣ 'ਚ ਮਜ਼ਾ ਆਵੇ। ਹੱਸਦਿਆਂ ਨੈਣਾਂ ਨੂੰ ਰੋਣਾ ਦੇ ਗਿਆ, ਵੇਖੋ ਕਿ ਦਿਲ ਦਾ ਪਰਾਉਣਾ ਦੇ ਗਿਆ। ਅੱਖਾਂ 'ਚ ਜਗਰਾਤੇ, ਹੋਠਾਂ ਤੇ ਹਾਵਾਂ, ਇਹ ਤੋਹਫਾ ਪਿਆਰ ਦਾ ਸਾਨੂੰ ਸੋਹਣਾ ਦੇ ਗਿਆ। ਮੌਤ ਵੀ ਨਹੀਂ ਆਉਂਦੀ, ਜਿਉਣਾ ਵੀ ਹੋਇਆ ਔਖਾ, ਇੱਕ ਐਸਾ ਰੋਗ ਸਾਨੂੰ ਜੀਉਣ ਜੋਗਾ ਦੇ ਗਿਆ। ਲਾਰੇ ਲੱਪੇ ਲਾ ਕੇ ਸਾਨੂੰ ਰਾਹ 'ਚ ਛੱਡ ਕੇ, ਹੱਥ ਸਾਡੇ ਉਡੀਕਾਂ ਦਾ ਖਿਡੌਣਾ ਦੇ ਗਿਆ। ਹੱਦ ਕਰ ਗਿਆ ਸਾਡੇ ਨਾਲ ਉਹ ਹੱਸ ਹੱਸਾ ਕੇ, ਹਾਸੇ ਖੋਹ ਕੇ ਸਾਨੂੰ ਉਮਰਾਂ ਦਾ ਰੋਣਾ ਦੇ ਗਿਆ। Bulleh Shah ਸਾਹ ਸਕੂਨ ਮਿਲੇ, ਹਰ ਵਾਰੀ ਇਹੀ ਜੂਨ ਮਿਲੇ। ਮੈਂ ਯਾਰ ਪਿਆਰ ਮਨਾਵਾਂਗਾ, ਉਹਦੇ ਦਰ ਤੇ ਨੱਚਦਾ ਜਾਵਾਂਗਾ। ਜੇ ਆਖੇ ਲੀਕਾਂ ਲਾਵਾਂਗਾ, ਰਹਿ ਭੁੱਖਾ ਨਾ ਖਾਵਾਂਗਾ।
ਅਹਿਮ ਹੰਕਾਰ ਜੇ ਟੱਕਰ ਪਵੇ, ਗਲ ਹਾਰ ਜੁੱਤੀਆਂ ਦਾ ਪਾਵਾਂਗਾ। ਮੈਂ ਅੱਪੜਾਂ ਨਾ ਚਾਹੇ ਯਾਰ ਤਾਈਂ, ਉਹ ਮਿਲੇ ਮੈਨੂੰ ਵਿੱਚ ਰੂਹ ਮਿਲੇ। ਉਹ bulleh shah ਸਾਹ ਸਕੂਨ ਮਿਲੇ, ਹਰ ਵਾਰੀ ਇਹੀ ਜੂਨ ਮਿਲੇ। ਦੁਨੀਆ ਨੇ ਵਸਦੀ ਰਹਿਣਾ ਏ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਫਿਆ ਤੇ ਉਲਝਿਆ ਨਾ ਕਰ। ਬਸ ਆਪਣੀ ਤੈਅ ਹੇਠਾਂ ਪਏ ਪੱਥਰ ਹੀ ਤੱਕ ਸਕੇ, ਸੂਰਜ ਨਾ ਚੰਨ ਤਾਰੇ ਦਿਸਣ, ਇਉਂ ਕੰਦਲਿਆ ਨਾ ਕਰ। ਜੇ ਸੋਚਣਾ ਤਾਂ ਸੋਚਿਓ ਕਿ ਖੁਦ ਤੋਂ ਪਾਰ ਹੋ ਕੇ ਵੀ ਆਪਣੇ ਹੀ ਦਿਲ ਵਿਚਕਾਰ ਐਵੇਂ ਰੜਕਿਆ ਨਾ ਕਰ, ਆਪਣੇ ਹੀ ਦਿਲ ਵਿਚਕਾਰ ਐਵੇਂ ਰੜਕਿਆ ਨਾ ਕਰ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।